ਤੋਂ ਮੈਂ ਰਮੇਸ਼ ਗਾਬਾ, CHAND SAVERA GABBA NEWS, KOTKAPURA, PUNJAB। ਤੁਸੀਂ ਦੇਖ ਸਕਦੇ ਹੋ ਕਿ ਜੈਤੋ ਰੋਡ ਕੋਟਕਪੂਰਾ ਦੇ ਵਿੱਚ ਜੋ ਗੰਦਾ ਪਾਣੀ ਸੜਕਾਂ ਦੇ ਉੱਤੇ ਖੜਾ ਹੋਇਆ, ਜਿੱਥੇ ਸੇਠੀ ਹਸਪਤਾਲ ਵੀ ਨਜ਼ਦੀਕ ਹੈ ਔਰ ਇੱਥੋਂ ਗੁਰਦੁਆਰਾ ਜਾਣ ਵਾਸਤੇ ਵੀ ਸੰਗਤਾਂ ਲੰਘਦੀਆਂ ਔਰ ਸਕੂਲ ਜਾਣ ਵਾਸਤੇ ਬੱਚੇ ਵੀ ਜਾਂਦੇ ਆ, ਜਿੱਥੇ girl school, boy school, Sada Ram school ਔਰ ਰਿਸ਼ੀ ਸਕੂਲ ਨੂੰ ਜਾਣ ਵਾਲੀ ਇਹ ਸੜਕ ਮੇਨ ਸੜਕ ਹੈ ਔਰ ਜੈਤੋ ਚੁੰਗਾ ਰੋਡ ਨੂੰ ਵੀ ਇਹ ਸੜਕ ਜਾਂਦੀ ਹੈ, ਜਿੱਥੇ ਬਹੁਤ ਹੀ ਜ਼ਿਆਦਾ ਗੰਦਾ ਪਾਣੀ ਖੜਾ ਹੈ, ਜਿਸ ਕਾਰਨ ਇੱਥੋਂ ਦੇ ਦੁਕਾਨਦਾਰਾਂ ਵੱਲੋਂ ਔਰ ਘਰਾਂ ਵੱਲ ਘਰਾਂ ਵਾਲਿਆਂ ਵੱਲੋਂ ਦੁੱਖ ਜ਼ਾਹਰ ਕੀਤਾ ਜਾ ਰਿਹਾ ਕਿ ਸਰਕਾਰ ਕੁਝ ਵੀ ਨਹੀਂ ਕਰ ਰਹੀ। ਜੋ ਦਾਅਵੇ ਕੀਤੇ ਜਾ ਰਹੇ ਹੈ ਵੀ ਅਸੀਂ ਵਿਕਾਸ ਕੀਤੇ ਆ, ਉਸ ਦੀ ਪੋਲ ਜਿਹੜੀ ਹੈ ਖੁੱਲ੍ਹੀ ਨਜ਼ਰ ਆ ਰਹੀ ਹੈ। ਇੱਥੇ ਨਾ ਤਾਂ ਨਾਲਿਆਂ ਦੀ ਸਫਾਈ ਕੀਤੀ ਜਾ ਰਹੀ ਹੈ ਔਰ ਨਾ ਹੀ ਸੀਵਰੇਜ ਦੀ ਸਫਾਈ ਹੋ ਰਹੀ ਹੈ, ਜਿਸ ਕਾਰਨ ਲੋਕਾਂ ਦਾ ਇੱਥੇ ਜੀਣਾ ਦੁਰਲੱਭ ਹੋਇਆ ਪਿਆ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ।
ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਕਰੋ ਸਿਆਪਾ ਸਰਕਾਰ ਦਾ, ਕਰੋ ਸਿਆਪਾ ਸਰਕਾਰ ਦਾ, ਕਰੋ ਸਿਆਪਾ ਸਰਕਾਰ ਦਾ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਕਿ ਜੈਤੋ ਰੋਡ ਜੋ ਜੈਤੋ ਚੁੰਗੀ ਹੈ,
ਕਰੋ ਸਿਆਪਾ ਸਰਕਾਰ ਦਾ, ਕਰੋ ਸਿਆਪਾ ਸਰਕਾਰ ਦਾ।
ਉਸ ਥਾਂ ਤੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ।
ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ! ਝੋਨਾ ਲਾ ਲਾ ਕੇ ਝੋਨਾ, ਉਹ ਬੜਾ ਪਾਣੀ ਖੜਾ ਹੀ, ਸੌਖਾ ਹੀ ਕੰਮ ਹੁੰਦਾ ਥੋੜਾ ਨਹੀਂ। ਝੋਨਾ ਲਾਓ ਆ ਕੇ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ! ਸ਼ਰਮ ਕਰ ਲੈ ਸਰਕਾਰੇ, ਸ਼ਰਮ ਕਰ ਲੈ। ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ! ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ! ਉਹ ਤੁਹਾਡੇ ਘਰੇ ਸਿਆਪਾ ਹੋਏ ਐਸੇ ਨਾਲ ਜਮਈ ਓਏ, ਤੁਹਾਡੇ ਘਰੇ ਤੁਹਾਡੇ ਬਾਹਰ ਚ ਪਾਣੀ ਆ ਜਾਣਾ ਗੰਦਾ ਓਏ।
ਇਹ ਕੀ ਹੋਇਆ? ਸੰਧਵਾਂ ਹੋਇਆ। ਇਹ ਕੀ ਹੋਇਆ? ਇਹ ਕੀ ਹੋਇਆ?
ਬੇੜਾ ਗਰਕ ਜੇ ਤੁਹਾਡੇ ਬਾਹਰ ਚ ਆ ਗੰਦਾ ਪਾਣੀ ਓਏ, ਬਾਹਰ ਆ ਜਾ, ਚੁੱਪ ਜਾ ਸ਼ਹਿਰ ਕੋਟਕਪੂਰਾ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! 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 ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ!
ਚਲੋ ਚੌਂਕ ਤੇ ਚਲੋ।
ਹੋਰ ਜਿਹੜੇ ਹੋਰ ਕਰਤਾ, ਸਾਨੂੰ ਉਮੀਦ ਨਹੀਂ ਸੀ ਕਿ ਵੀ ਆਉਣਗੇ, ਪਰ ਇਹ ਆ ਗਏ। ਪਰ ਆ ਗਏ ਜਿਹੜੇ ਹੋਰ ਬੇੜਾ ਗਰਕ ਕਰਤਾ। ਇਹਨੇ ਇੱਕੋ ਗੱਲ ਕਹੀ ਸੀਗੀ ਆ ਕੇ ਵੀ ਝੋਨਾ ਲਾਓ, ਸਾਡੀ ਸਰਕਾਰ ਆਵੇ, ਤੁਹਾਡਾ ਬੇੜਾ ਸਾਰਾ ਤਾਰ ਦਾਂਗੇ, ਪਰ ਇਹਨੇ ਹੋਰ ਬੇੜਾ ਗਰਕ ਕਰਤਾ। ਐਤਕੀ ਮਹਾਂਮਾਈ ਦੇ ਝੰਡੇ ਪਹਿਲੀ ਵਾਰ ਜ਼ਿੰਦਗੀ 'ਚ ਗੰਦੇ ਪਾਣੀ ਚ ਲੰਘੇ ਆ। ਆ ਸ਼ਰਮ ਕਰੋ, ਸ਼ਰਮ ਕਰੋ, ਤੁਹਾਡੇ ਘਰੇ ਬਾੜ ਆ ਜਾਓ, ਬੇੜਾ ਗਰਕ ਜੇ ਓਏ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ! ਮੁਰਦਾਬਾਦ!
ਸਿੰਘ ਸੰਧਵਾਂ ਮੁਰਦਾਬਾਦ।
ਪਾਸੇ ਨਾ ਬੈਠੋ।
ਵੀਰ ਜੀ, ਜਿਹੜਾ ਜੈਤੋ ਰੋਡ ਤੇ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ, ਕੀ ਕਾਰਨ ਹੈ ਜੀ?
ਕੀ ਕਾਰਨ ਆ ਜੀ? ਗੰਦਾ ਪਾਣੀ ਇੱਕ ਸਾਲ ਤੋਂ ਖੜਿਆ ਹੋਇਆ ਜੀ। ਅਸੀਂ ਸੱਗੂ ਪ੍ਰਧਾਨ ਨੂੰ, ਕੁਲਤਾਰ ਸਿੰਘ ਸੰਧਵਾਂ ਨੂੰ ਸਾਰੀ ਵਾਰ-ਵਾਰ ਬੇਨਤੀ ਕ- ਕਰਦੇ ਆ ਵੀ ਇਹ ਪਾਣੀ ਦਾ ਕੋਈ ਹੱਲ ਕਰੋ। ਪਾਣੀ ਦਾ ਅੱਜ ਤੱਕ ਕੋਈ ਹੱਲ ਨਹੀਂ ਕੀਤਾ ਗਿਆ ਕਿਸੇ ਵੱਲੋਂ, ਸਮਝਿਆ ਕਹਾਣੀ? ਬੱਚੇ ਜਾਂਦੇ ਆ, ਉਹ ਰੋਜ਼ ਇੱਕ ਅੱਧਾ ਬੱਚਾ ਗੰਦੇ ਪਾਣੀ 'ਚ ਡਿੱਗਦਾ। ਸੀਵਰੇਜ ਦਾ ਪਾਣੀ ਸਾਰੇ ਘਰਾਂ 'ਚ ਵੜਿਆ, ਅਸੀਂ ਰੋਟੀ ਨਹੀਂ ਖਾ ਸਕਦੇ, ਸਮਝਿਆ ਕਹਾਣੀ? ਸਾਡੀ ਲੇਡੀਜ਼ ਗੁਰਦੁਆਰੇ ਨਹੀਂ ਜਾ ਸਕਦੀ, ਮੰਦਰ ਨਹੀਂ ਕੋਈ ਜਾ ਸਕਦੀ, ਕੋਈ ਸ- ਬਾਜ਼ਾਰ ਸਮਾਨ ਲੈਣ ਨਹੀਂ ਜਾ ਸਕਦੀ। ਕੁਲਤਾਰ ਸਿੰਘ ਸੰਧਵਾਂ ਜਦੋਂ ਆਪਦੀ ਸਰਕਾਰ ਹੈ ਨਹੀਂ ਸੀ ਨਾ ਤੇ ਇੱਥੇ ਆਇਆ ਸੀ, ਉਦੋਂ ਵੀ ਇਹਨੂੰ ਨੰਗੇ ਪੈਰੀ, ਸੱਗੂ ਤੇ ਇਹਨੂੰ ਨੰਗੇ ਪੈਰੀ ਤੋਰਿਆ ਸੀ ਤੇ ਉਦੋਂ ਕਹਿੰਦਾ ਜੀ ਮੇਰੀ ਸਰਕਾਰ ਆ ਜਾਂਦੇ ਤੇ ਮੈਂ ਬਦਲਾਅ ਲਿਆ ਕੇ ਦਿਖਾਊਂਗਾ ਪੰਜਾਬ 'ਚ, ਪੰਜਾਬ 'ਚ ਅਸੀਂ ਬਦਲਾਅ ਲਿਆ ਕੇ ਦਿਖਾਵਾਂਗੇ। ਆਹ ਬਦਲਾਅ ਆਇਆ ਪਿਆ, ਦੇਖੋ ਤੁਸੀਂ ਕਿੰਨਾ ਬੁਰਾ ਹਾਲ ਆ, ਕਿੰਨਾ ਪਾਣੀ ਦਾ ਤਾਂ ਬੁਰਾ ਹਾਲ ਹੈ। ਵਾਟਰ ਵਰਕਸ ਦਾ ਪਾਣੀ ਦਾ ਸਾਰਾ ਗੰਦਾ ਪਾਣੀ ਵਿੱਚ ਆ ਰਿਹਾ, ਗੰਦਾ ਪਾਣੀ, ਸਮੈਲ ਵਾਲਾ ਪਾਣੀ ਆ ਰਿਹਾ, ਪਰ ਸਿਰ ਸਰਕਾਰ ਦੀ ਸਿਹਤ ਦੇ ਉੱਤੇ ਅਸਰ ਨਹੀਂ ਹੋਇਆ ਕੋਈ ਅੱਜ ਤੱਕ। ਮਿੰਨਤਾਂ ਕੱਢ ਕੱਢ ਅਸੀਂ ਫੋਨ ਕਰ ਕਰ ਸਾਰਾ ਮਹੱਲਾ ਇਹਨਾਂ ਦੀਆਂ ਮਿੰਨਤਾਂ ਕੱਢੀਆਂ। ਸੱਗੂ ਪ੍ਰਧਾਨ ਉਹਦੇ ਝੰਡਾ ਨਿਕਲਿਆ ਮਹਾਂਮਾਈ ਦਾ, ਉਹ ਵੀ ਇੱਥੇ ਗੰਦੇ ਪਾਣੀ 'ਚ। ਤੇ ਸੱਗੂ ਪ੍ਰਧਾਨ ਨੂੰ ਮੈਂ ਚਾਰ ਵਜੇ ਤੱਕ ਫੋਨ ਕਰਦਾ ਰਿਹਾ ਵੀ ਸੱਗੂ ਜੀ, ਝੰਡਾ ਨਿਕਲਣਾ ਮਹਾਂਮਾਈ ਦਾ, ਪਹਿਲੀ ਵਾਰੀ ਆ, ਇੰਨਾ ਗੰਦਾ ਪਾਣੀ ਖੜਾ, ਤੁਸੀਂ ਹੱਲ ਕਰੋ। ਮੈਨੂੰ ਕਹਿੰਦਾ ਮੋਟਰਾਂ ਲਾਈਆਂ, ਮਸ਼ੀਨਾਂ ਲਾਈਆਂ, ਦੋ ਕ- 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 ਵੱਡੇ ਕੈਂਟਰ ਲਾਏ ਹੋਏ ਆ ਜੀ ਪਾਣੀ ਕੱਢਣ ਵਾਸਤੇ, ਤੇ ਇੱਕ ਵੀ ਕੈਂਟਰ ਇੱਥੇ ਨਹੀਂ ਆਇਆਗਾ। ਚਾਰ ਵਜੇ ਸਾਰਿਆਂ ਨੇ ਫੋਨ ਫੋਨ ਹੀ ਬੰਦ ਕਰ ਦਿੱਤਾ ਜੀ। ਇੰਨਾ ਬੁਰਾ ਹਾਲ ਹੈ ਸੱਗੂ ਦਾ, ਇੰਨਾ ਬੁਰਾ ਹਾਲ ਹੈ ਕੁਲਤਾਰ ਨੂੰ, ਹੁਣ ਕੁਛ ਨਹੀਂ ਦਿਸਦਾ ਇੱਥੇ। ਲਾਉਂਗਾ ਮੈਂ, ਉਹ ਕਰ ਦੂੰਗਾ, ਮੈਂ ਲੰਮਾ ਪਾਈਂਦਾ ਸੜਕਾਂ ਤੇ। ਹੁਣ ਕੁਲਤਾਰ ਨੂੰ ਕਿਉਂ ਨਹੀਂ ਕੁਝ ਦਿਸਦਾ? ਉਹਨੇ ਚਾਰ ਸਾਲ ਹੋ ਗਏ ਸਰਕਾਰ ਆਈ ਨੂੰ, ਸਵਾ ਸਾਲ ਰਹਿ ਗਿਆ, ਲੋਕਾਂ ਨੇ ਜਵਾਬ ਦੇਣਾ, ਤੇਰੀ ਜ਼ਮਾਨਤਾਂ ਜ਼ਬਤ ਹੋਣਗੀਆਂ ਜਿਹੜਾ ਤੇਰਾ ਹਾਲ ਹੈ।
ਨਾਲੇ ਇੱਕ ਦੋ ਦਿਨ ਪਹਿਲਾਂ ਆਏ ਸੀ ਜੈਤੋ ਚੁੰਗੀ ਨਗਰ ਕੌਂਸਲ
ਅਸੀਂ ਤਾਂ ਅਜੇ ਤੱਕ ਨਹੀਂ ਵੇਖਿਆ ਜੀ। ਕਹਿ ਦਿੰਦੇ ਆ, ਉੱਥੇ ਇਕੱਠੇ ਕਰ ਜਾ ਕੇ ਮੂਵੀਆਂ ਪਾ ਦਿੰਦੇ ਆ, ਅਸੀਂ ਆਏ ਸੀ, ਅਸੀਂ ਚੈੱਕ ਕੀਤਾ ਸੀ, ਪਰ ਅੱਜ ਤੱਕ ਕੋਈ ਆਇਆ ਨਹੀਂ, ਕੋਈ ਕੈਂ- ਕੈਂਟਰ ਨਹੀਂ ਵੇਖਿਆ, ਕੋਈ ਮਸਲਾ ਨਹੀਂ ਹੱਲ ਹੋਇਆ। ਉਹ ਗੰਦੇ ਪਾਣੀ ਵਿੱਚ ਦੀ ਨਿਕਲੀ ਹੈ। ਅੱਜ ਸੱਤਰ ਸਾਲ ਹੋ ਗਏ ਇੰਡੀਆ ਨੂੰ ਆਜ਼ਾਦ ਹੋਇਆਂ ਨੂੰ, ਅੱਜ ਪਹਿਲਾ ਚਾਂਸ ਹੈ ਸੱਤਰ ਸਾਲਾਂ ਦੇ ਵਿੱਚ। ਸਰਕਾਰਾਂ ਕਾਂਗਰਸ ਵੀ ਆਈ, ਇਹਨਾਂ ਨੂੰ ਤਾਂ ਉਹ ਵੀ ਮਸਲਾ ਹੱਲ ਨਹੀਂ ਹੋਇਆ। ਅੱਜ ਪਹਿਲੀ ਵਾਰੀ ਹੈ ਜਿਹੜੀ ਇਹ ਆਪ ਪਾਰਟੀ ਸਰਕਾਰ ਦੇ ਵਿੱਚ ਝੰਡਾ ਜਿਹੜਾ ਹੈਗਾ ਉਹ ਗੰਦੇ ਪਾਣੀ ਵਿੱਚ ਦੀ ਨਿਕਲਿਆ, ਜੋਤ ਮਹਾਂਮਾਈ ਦੀ ਗੰਦੇ ਪਾਣੀ ਵਿੱਚ ਨਿਕਲੀ। ਇਹਨਾਂ ਦੀ ਸਿਹਤ ਤੇ ਅਸਰ ਨਹੀਂ ਹੋਇਆਗਾ।
ਜਿਹੜਾ ਧਰਨਾ ਲੱਗਿਆ ਕਿੰਨੇ ਸਮੇਂ ਵਾਸਤੇ ਲੱਗਿਆ?
ਚਾਰ ਵਜੇ ਤੱਕ ਫੋਨ ਕਰਦੇ ਰਹੇ ਅਸੀਂ।
ਜਿਹੜਾ ਹੁਣ ਧਰਨਾ ਲੱਗਿਆ, ਕਿੰਨੇ ਸਮੇਂ ਵਾਸਤੇ ਲਗਾਇਆ ਗਿਆ ਜੀ?
ਇਹ ਪੱਕੇ ਤੌਰ ਤੇ ਲਾਇਆ, ਜਿੰਨਾ ਚਿਰ ਹੱਲ ਨਹੀਂ ਹੁੰਦਾ ਜੀ।
ਡੀਸੀ ਸਾਹਿਬ ਆਪ ਨਹੀਂ ਆਉਂਦੇ।
ਸਿੱਧਾ ਆਪ ਨਹੀਂ ਆਉਂਦੇ, ਉਹਨਾਂ ਘਰ ਧਰਨਾ ਇੱਥੇ ਰਹੂਗਾ ਕੁਲਤਾਰ।
ਦੁਕਾਨਾਂ ਤਕਰੀਬਨ ਜਿਹੜੀਆਂ ਹੈਗੀਆਂ ਸਾਰੇ ਕਿਰਾਏਦਾਰ ਹੀ ਹੈਗੇ, ਕੋਈ- ਕੋਈ ਮਾਲਕ ਹੈਗਾ, ਕੋਈ ਕਿਵੇਂ। ਜਿਹੜੇ ਚਾਰ ਪੰਜ ਦੁਕਾਨਾਂ ਖਾਲੀ ਕਰਕੇ ਛੱਡ ਕੇ ਭੱਜ ਗਏ ਜੀ, ਦੱਸੋ ਮੈਨੂੰ।
ਸੜਕ ਜਿਹੜੀ ਹੈ ਬਲੌਕ ਕਰ ਦਿੱਤੀ ਗਈ ਹੈ ਮਹੱਲਾ ਨਿਵਾਸੀਆਂ ਵੱਲੋਂ ਕਿ ਜਿੰਨਾ ਚਿਰ ਡੀਸੀ ਸਾਹਿਬ ਜਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਾਂ ਨਗਰ ਕੌਂਸਲ ਵੱਲੋਂ ਇਸ ਦੀ ਜਿਹੜੀ ਹੈ ਸਫਾਈ ਨਹੀਂ ਕੀਤੀ ਜਾਂਦੀ, ਆ ਕੇ ਇੱਥੇ ਦੇਖ ਰੇਖ ਨਹੀਂ ਕੀਤੀ ਜਾਂਦੀ, ਇਸ ਤੋਂ ਗੰਦ ਨਹੀਂ ਕਢਾਇਆ ਜਾਂਦਾ, ਓਨਾ ਚਿਰ ਇਹ ਧਰਨਾ ਜਿਹੜਾ ਅਣਮਿੱਥੇ ਲਈ ਸਮੇਂ ਲਈ ਜਾਰੀ ਰਹੇਗਾ।
ਉਹ ਵੀ ਹੈਗੇ ਜਾਂ ਫਿਰ ਕੋਈ ਕਿਰਾਏ ਦੀ ਦੁਕਾਨ ਹੈਗੀ, ਕਿਰਾਏ ਵਾਲੇ ਤਾਂ ਭੱਜ ਗਏ। ਜਿਹੜੇ ਵਿਕਾਊ ਬਾਕੀ ਦੁਕਾਨਾਂ ਵਿਕਾਊ ਹੈਗੀ, ਪ੍ਰਾਪਰਟੀ ਦਾ ਰੇਟ ਇੱਧਰ ਜਿਹੜਾ ਤੇ ਉਹ ਜ਼ੀਰੋ ਹੋ ਗਿਆ, ਕੋਈ ਆ ਕੇ ਇੱਧਰ ਬਾਈ ਇੰਚੀ ਜਿਹੜੀ ਸੜਕ ਸਾਡੀ ਡਾਊਨ ਆ ਜਿਹੜਾ ਬਿੱਲ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਸੜਕ ਦੇ ਉੱਤੇ ਕਿੰਨਾ ਗੰਦਾ ਪਾਣੀ ਜਿਹੜਾ ਬਿਮਾਰੀ ਦਾ ਘਰ ਬਣਿਆ ਹੋਇਆ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੂਰ ਤੱਕ ਇੱਥੇ ਦੁਕਾਨਾਂ ਔਰ ਘਰ ਮੌਜੂਦ ਹੈ। ਪੂਰੀ ਆਬਾਦੀ ਦੇ ਵਿੱਚ ਜਿਹੜਾ ਗੰਦਾ ਪਾਣੀ ਖੜਾ ਔਰ ਸੜਕ ਬਿਲਕੁਲ ਜਾਮ ਹੋ ਚੁੱਕੀ ਹੈ ਔਰ ਇੱਥੋਂ ਲੰਘਣਾ ਜਿਹੜਾ ਬੜਾ ਮੁਸ਼ਕਲ ਹੋਇਆ ਪਿਆ। ਇੱਥੋਂ ਗੁਰਦੁਆਰਾ ਪਾਤਸ਼ਾਹੀ ਦਸਵੀਂ, ਬੁਆਏ ਸਕੂਲ, ਗਰਲ ਸਕੂਲ ਔਰ ਸਦਾਰਾਮ ਸਕੂਲ ਔਰ ਰਿਸ਼ੀ ਸਕੂਲ ਦੇ ਬੱਚੇ ਇੱਥੋਂ ਲੰਘ ਕੇ ਜਾਂਦੇ ਆ, ਜਿਨ੍ਹਾਂ ਦਾ ਲੰਘਣਾ ਬੜਾ ਮੁਸ਼ਕਲ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿਸ ਤਰ੍ਹਾਂ ਗੰਦੇ ਪਾਣੀ ਵਿੱਚ ਦੀ ਲੋਕ ਲੰਘ ਰਹੇ ਆ ਔਰ ਕਾਰਾਂ ਜਿਹੜੀਆਂ ਇੱਥੋਂ ਵਾਪਸ ਜਾਣ ਜਾ ਰਹੀਆਂ ਔਰ ਰਸਤਾ ਜਿਹੜਾ ਹੈ ਇਸ ਰੋਡ ਨਿਵਾਸੀਆਂ ਨੇ ਜਾਮ ਕੀਤਾ ਹੋਇਆ। ਦੇਖ ਸਕਦੇ ਹੋ ਕਿ ਰੋਸ ਮਾਰਚ ਕਰਦੇ ਹੋਏ ਪਾਣੀ ਦੇ ਗੰਦੇ ਪਾਣੀ ਵਿੱਚ ਦੀ ਲੰਘ ਕੇ ਜਾ ਰਹੇ ਆ ਔਰ ਗੰਦਾ ਪਾਣੀ ਹੈ ਜਿਹੜਾ ਸੜਕਾਂ ਦੇ ਉੱਤੇ ਖੜਾ ਨਜ਼ਰ ਆ ਰਿਹਾ, ਜੋ ਬਿਮਾਰੀ ਦਾ ਘਰ ਬਣਿਆ ਹੋਇਆ ਹੈ। ਲੋਕ ਗੰਦੇ ਪਾਣੀ ਵਿੱਚ ਦੀ ਲੰਘ ਕੇ ਜਾ ਰਹੇ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੋਸ ਮਾਰਚ ਕੀਤਾ ਜਾ ਰਿਹਾ ਹੈ।
ਹੈਗੀਆਂ ਬਾਈਟਾਂ ਬੂਟਾਂ।
ਸੱਗੂ ਪ੍ਰਧਾਨ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ। ਉਹ ਕੁਲਤਾਰ ਸਿੰਘ ਕਿੱਥੇ ਗਿਆ ਤੇਰਾ ਬਦਲਾਅ? ਉਹ ਕਿੱਥੇ ਗਿਆ ਜਿਹੜਾ ਦੁਨੀਆ ਨੂੰ ਕਹਿੰਦੇ ਸੀ ਸਾਡੀ ਸਰਕਾਰ ਆਊ ਤੇ ਅਸੀਂ ਬਦਲਾਅ ਲਿਆਵਾਂਗੇ, ਬਦਲਾਅ। ਉਹ ਝੋਨਾ ਲਾਉਂਦਾ ਸੀ ਅੱਗੇ ਝੋਨਾ, ਤੂੰ ਹੁਣ ਵੀ ਲਿਆ ਕੇ ਝੋਨਾ ਲਾ। ਅੱਗੇ ਸੜਕਾਂ ਦੇ ਵਿੱਚ ਲੰਮਾ ਪੈਂਦਾ ਸੀ, ਹੁਣ ਕਾਹਨੂੰ ਤੈਨੂੰ ਸੜਕਾਂ ਦੀ ਨਹੀਂ ਆ? ਇੱਕ ਸਾਲ ਹੋ ਗਏ, ਸਾਡੇ ਬੱਚਿਆਂ ਦੇ ਪੈਰ ਗਲ ਗਏ, ਬ- ਜਨਾਨੀਆਂ ਸਕੂਲ ਨਹੀਂ ਜਾ ਸਕਦੀਆਂ, ਇੱਥੇ ਗੁਰਦੁਆਰੇ ਨਹੀਂ ਜਾ ਸਕਦੀਆਂ, ਬਾਜ਼ਾਰ ਨਹੀਂ ਜਾ ਸਕਦੇ। ਉਹ ਕਿਉਂ ਤੇਰਾ ਸਿਆਪਾ ਪੈ ਗਿਆ? ਤੇਰਾ ਸਵਾ ਸਾਲ ਰਹਿ ਗਿਆ, ਲੋਕੀ ਤੈਨੂੰ ਦੇਣਗੇ ਜਵਾਬ। ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਕੁਲਤਾਰ ਸਿੰਘ ਸੰਧਵਾਂ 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 ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ। ਦੇ ਆ ਰਹੇ ਆ ਇੱਕ ਸਾਲ ਤੋਂ ਸੱਗੂ ਪ੍ਰਧਾਨ ਕੋਲੋਂ ਜਾ ਜਾ ਕੇ ਫੋਨ ਕਰ ਕਰਕੇ, ਗੇੜੇ ਮਾਰ ਮਾਰ ਕੇ, ਬਸ ਸਾਡਾ ਹੱਲ ਹੋ ਗਿਆ ਸੀ। ਕੁਲਤਾਰ ਜੀ ਨੂੰ ਕਹਿਤਾ ਹੱਲ ਹੋ ਗਿਆ, ਪਰ ਅੱਜ ਤੱਕ ਕੋਈ ਹੱਲ ਨਹੀਂ ਹੋਇਆ। ਹੁਣ ਕੋਈ ਪਾਣੀ ਨਹੀਂ। ਅੱਗੇ ਤਾਂ ਕਹਿੰਦੇ ਸੀ ਪਾਣੀ ਮੀਂਹ ਦਾ ਪਾਣੀ ਆਉਂਦਾ ਹੈ ਤੇ ਇੱਥੇ ਸਮੱਸਿਆ ਆਉਂਦੀ ਹੈ। ਹੁਣ ਕੋਈ ਅੱਜ ਹਫ਼ਤਾ ਹੋ ਗਿਆ ਮੀਂਹ ਨਹੀਂ ਆਇਆ ਇੱਥੇ। ਤੁਸੀਂ ਹਾਲ ਵੇਖੋ, ਬੱਚਿਆਂ ਦੇ ਪੈਰ ਗਲ, ਬੱਚੇ ਵਿੱਚ ਡਿੱਗਦੇ ਆ। ਲੇਡੀਜ਼ ਗੁਰਦੁਆਰੇ ਨਹੀਂ ਜਾ ਸਕਦੀ, ਲੇਡੀਜ਼ ਬਾਜ਼ਾਰ ਨਹੀਂ ਜਾ ਸਕਦੀ। ਸਾਡੇ ਘਰਾਂ ਦੇ ਵਿੱਚ ਰੋਟੀ ਖਾਂਦੇ ਆ, ਵਸਦਾ ਆ ਰਿਹਾ, ਉਹ ਗੰਦਾ ਆ ਰਿਹਾ। ਇਹ ਸਰਕਾਰ ਦੇ ਵਿੱਚ ਪਾਣੀ ਵਾਟਰ ਦਾ ਨਹੀਂ ਸੁਧਾਰ ਸਕੇ।
ਇਹ ਜਿਹੜਾ ਪਾਣੀ ਜਿਹੜਾ ਅੱਜ
ਜਿਹੜਾ ਪਾਣੀ ਹੈ ਜੀ, ਰੋਜ਼ ਕਹਿ ਦਈਦਾ, ਉਹ ਚੁੰਗੀ ਤੇ ਆਉਂਦੇ ਆ, ਉੱਤੋਂ ਦੀ ਉੱਤੋਂ ਦੀ ਆਉਂਦੇ ਆ ਜੀ, ਅਫਸਰ ਆਉਂਦੇ ਆ, ਗੇੜਾ ਮਾਰ ਕੇ ਲਿਆਉਂਦੇ ਆ, ਇੱਕ ਆਪਦੀ ਫੋਟੋ ਕਰਾ ਕੇ ਗੱਡੀ ਲਾਤੀ ਆ। ਅੱਜ ਤੱਕ ਅਸੀਂ ਗੱਡੀ ਦਾ ਪਾਣੀ ਖਰੀਦੇ ਨਹੀਂ ਵੇਖੇ। ਅੱਜ ਤੱਕ ਸਰਕਾਰਾਂ ਬਹੁਤ ਆਈਆਂ, ਅਕਾਲੀ ਵੀ ਆਈ, ਕਾਂਗਰਸ ਵੀ ਆਈ, ਪਰ ਜਦੋਂ ਮਹਾਂਮਾਈ ਦਾ ਝੰਡਾ ਨਿਕਲਦਾ ਉਹ ਇਹ ਸਰਕਾਰ ਨੇ ਇਹ ਜਿਹਾ ਬਦਲਾਅ ਲਿਆਂਦਾ। ਐਤਕੀ ਪਹਿਲਾ ਚਾਂਸ ਹੈ ਕਿ ਇਹਨਾਂ ਵਿੱਚ ਪਾਣੀ ਪਾਣੀ ਦੇ ਮਾਈ ਦਾ ਪਾਣੀ ਦੇ ਗੰਦੇ ਪਾਣੀ ਦੇ ਵਿੱਚ ਦੀ ਨਿਕਲਿਆ। ਸੱਗੂ ਪ੍ਰਧਾਨ ਨੂੰ ਮੈਂ ਚਾਰ ਵਜੇ ਤੱਕ ਫੋਨ ਕਰਦਾ ਰਿਹਾ, ਉਹ ਪ੍ਰਧਾਨ ਜੀ ਸਾਡੀ ਬੇਨਤੀ ਸੁਣ ਲਓ, ਝੰਡਾ ਸ਼ਹਿਰ ਦਾ ਪ੍ਰੋਗਰਾਮ ਆ ਰਿਹਾ, ਸਮਝਾਗਾ ਨਹੀਂ ਹਿੰਦੂਆਂ, ਤੁਸੀਂ ਹੱਲ ਕਰਾਓ ਪਾਣੀ। ਕਹਿੰਦਾ ਮੈਂ ਗੱਡੀਆਂ ਇੱਥੇ ਆ ਕੇ ਨਹੀਂ ਪਾਣੀ ਖਿੱਚੇ ਆਉਣੇ। ਰਾਤ ਨੂੰ ਤੁਸੀਂ ਵੇਖੋ ਚਾਰ ਵਜੇ ਤੋਂ ਬਾਅਦ ਸੱਗੂ ਪ੍ਰਧਾਨ ਉਹ ਪਰੇਸ਼ਾਨ ਕਰ।
ਜ਼ਿੰਮੇਵਾਰ ਕੌਣ ਸਮਝਦੇ ਹੋ?
ਅਸੀਂ ਕੁਲਤਾਰ ਨੂੰ ਸਮਝਦੇ ਹਾਂ, ਕੁਲਤਾਰ ਨੂੰ ਜਿਹਦੀ ਸਰਕਾਰ। ਹੁਣ ਕੁਲਤਾਰ ਨੂੰ ਕਿਉਂ ਨਹੀਂ ਸ਼ਹਿਰ ਦਿਸਦਾ? ਉਦੋਂ ਸ਼ਹਿਰ ਦਿਸਦਾ ਸੀ ਕੁਲਤਾਰ ਨੂੰ, ਹੁਣ ਕੀ?
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੁਲਜ਼ਾਰ ਸਿੰਘ ਸੰਧਵਾਂ ਮੁਰਦਾਬਾਦ, ਗੁਲਜ਼ਾਰ ਸਿੰਘ ਸੰਧਵਾਂ ਮੁਰਦਾਬਾਦ, ਗੁਲਜ਼ਾਰ ਸਿੰਘ ਸੰਧਵਾਂ ਮੁਰਦਾਬਾਦ, ਗੁਲਜ਼ਾਰ ਸਿੰਘ ਸੰਧਵਾਂ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਸੱਗੂ ਪ੍ਰਧਾਨ ਮੁਰਦਾਬਾਦ, ਗੁਲਜ਼ਾਰ ਸਿੰਘ ਸੰਧਵਾਂ ਮੁਰਦਾਬਾਦ।
ਧਰਨਾ ਇਹ ਨਹੀਂ ਚੱਕਾਂਗੇ। ਦਰੀਆਂ ਵਿਛਾ ਕੇ ਇਹਨਾਂ ਵੱਲੋਂ ਪੱਕੇ ਤੌਰ ਤੇ ਧਰਨਾ ਲਗਾਇਆ ਜਾ ਰਿਹਾ। ਇਹਨਾਂ ਨਾਲ ਗੱਲ ਵੀ ਕੀਤੀ, ਇਹਨਾਂ ਨੇ ਦੱਸਿਆ ਕਿ ਅਸੀਂ ਟੈਂਟ ਵੀ ਮੰਗਵਾ ਲਿਆ। ਟੈਂਟ ਮੰਗਵਾ ਕੇ ਹੁਣ ਇਹਨਾਂ ਨੇ ਆਹ ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ, ਕਿਵੇਂ ਮਤਲਬ ਕਿ ਇਹਨਾਂ ਨੇ ਧਰਨਾ ਲਗਾ ਦਿੱਤਾ ਹੈ ਪੱਕੇ ਤੌਰ ਤੇ। ਜਿੰਨਾ ਤੱਕ ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਫਰੀਦਕੋਟ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਨਹੀਂ ਦਿਵਾਉਣਗੇ ਕਿ ਤੁਹਾਡਾ ਪਾਣੀ ਜਿਹੜਾ ਉੱਥੋਂ ਗੰਦੇ ਨਾਲਿਆਂ।
ਤੇ ਲੰਘਣ ਟੱਪਣ ਵਾਲਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਔਰ ਕਿੰਨੀਆਂ ਲੰਮੀਆਂ ਲਾਈਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਔਰ ਕਾਰਾਂ ਔਰ ਮੋਟਰਸਾਈਕਲ ਸਕੂਟਰ ਵਾਲਿਆਂ ਦਾ ਵੀ ਜਿਹੜਾ ਹੈ ਲੰਘਣਾ ਮੁਸ਼ਕਲ ਹੋਇਆ ਹੈ ਔਰ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚ ਚੁੱਕਿਆ ਹੈ। ਕੀ ਗੱਲਬਾਤ ਹੁੰਦੀ ਹੈ, ਉਹ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀਆਂ ਲਾਈਨ ਲੰਮੀ ਲੱਗ ਚੁੱਕੀ ਹੈ। ਗੱਡੀਆਂ, ਮੋਟਰਸਾਈਕਲ, ਸਕੂਟਰ ਔਰ ਪੈਦਲ ਲੰਘਣ ਵਾਲੇ ਜਿਹੜੇ ਹੈ, ਪਰੇਸ਼ਾਨੀ ਦਾ ਸਾਹਮਣਾ ਹੋ ਰਿਹਾ ਹੈ ਔਰ ਇਹ ਕਿਸ ਦੀ ਵਜ੍ਹਾ ਨਾਲ ਹੋ ਰਿਹਾ, ਕੌਣ ਜ਼ਿੰਮੇਵਾਰ ਹੈ ਇਸ ਦਾ, ਇਹ ਵੀ ਦੇਖਣਾ ਜ਼ਰੂਰੀ ਹੈ। ਔਰ ਮੁਹੱਲਾ ਨਿਵਾਸੀਆਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਜੋ ਗੰਦਾ ਪਾਣੀ ਹੈ, ਬਿਨਾਂ ਬਰਸਾਤ ਦਾ ਪਾਣੀ ਹੈ, ਉਸ ਦਾ ਹੱਲ ਹੋਣਾ ਜ਼ਰੂਰੀ ਹੈ ਔਰ
ਚਲੋ ਮੇਰੇ ਨਾਲ ਪਿੰਡ, ਤੁਹਾਨੂੰ ਮੈਂ ਆਪਦੇ ਨਾਲ ਕਿੱਥੋਂ ਸੁਧਾਰ ਕਰ ਲਾਂਗੇ ਆਪਾਂ?
ਜੋ ਜੈਤੋ ਰੋਡ ਤੇ ਗੰਦਾ ਪਾਣੀ ਖੜਾ, ਉਹਦੇ ਵਿਕਾਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਪਹਿਲਾਂ ਹੀ ਦੱਸ ਕੇ ਚੁੱਕਿਆ, ਮੇਰੇ ਕੋਲ ਪਹਿਲਾਂ ਵੀ ਕੋਈ ਸਾਹਿਬਾਨ ਆਏ ਸੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀ। ਇਸ਼ੂ ਇਹ ਹੈ ਕਿ ਮੈਂ ਤੇਈ ਤਰੀਕ ਨੂੰ ਈਵਨਿੰਗ ਦੇ ਵਿੱਚ ਉਰੇ ਜੁਆਇਨ ਕੀਤਾ ਸਰਕਾਰ ਦੇ ਹੁਕਮਾਂ ਮੁਤਾਬਿਕ। ਜਦੋਂ ਮੈਂ ਆਇਆ ਤਾਂ ਮੈਨੂੰ ਇਹੀ ਦੱਸਿਆ ਗਿਆ ਕਿ ਜਿਹੜਾ ਉਰੇ ਬਰਨਿੰਗ ਇਸ਼ੂ ਹੈ, ਯਾਨੀ ਕਿ ਬਹੁਤ ਜ਼ਿਆਦਾ ਕਈ ਦਿਨਾਂ ਤੋਂ ਯਾਨੀ ਕਿ ਬਰਸਾਤ ਦਾ ਪਾਣੀ ਸਟੈਗਨੇਸ਼ਨ ਹੋਈ ਹੋਈ ਹੈ, ਗਲੀਆਂ 'ਚ ਪਾਣੀ ਫਿਰ ਰਿਹਾ ਸੀਵਰੇਜ ਦਾ। ਤੇ ਮੁੱਖ ਮੁੱਦਾ ਹੈ ਕਿ ਇਹਨੂੰ ਆਪਾਂ ਸੀਵਰੇਜ ਦੀ ਸਫਾਈ ਕਰਾਈਏ। ਮੈਨੂੰ ਇਹ ਵੀ ਦੱਸਿਆ ਗਿਆ ਸੀਗਾ ਕਿ ਸੀਵਰੇਜ ਬੋਰਡ ਦੇ ਐਕਸ਼ਨ ਸਾਹਿਬ ਵੱਲੋਂ ਕੋਈ ਮਸ਼ੀਨ ਭੇਜੀ ਗਈ ਹੈ, ਮਾਨਯੋਗ ਸਪੀਕਰ ਸਾਹਿਬ ਰਾਹੀਂ ਭੇਜੀ ਸੀ ਸੀਵਰੇਜ ਬੋਰਡ ਦੇ ਰਾਹੀਂ। ਅਤੇ ਨਾਲ ਨਾਲ ਜਦੋਂ ਉਰੇ ਨਗਰ ਕੌਂਸਲ ਦੇ ਪ੍ਰਧਾਨ ਜੀ ਅਤੇ ਜੂਨੀਅਰ ਇੰਜੀਨੀਅਰ ਸਾਹਿਬ ਨਾਲ ਡਿਸਕਸ ਹੋਇਆ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਕੋਈ ਉਣਾਨਵੇਂ ਲੱਖ ਦਾ ਇੱਕ ਐਸਟੀਮੇਟ ਪਾਸ ਕੀਤਾ ਹੋਇਆ, ਪਰੰਤੂ ਉਹ ਐਸਟੀਮੇਟ ਦੀ ਹਲੇ ਅਪਰੂਵਲ ਟੈਕਨੀਕਲ ਅਤੇ ਫਾਈਨੈਂਸ਼ੀਅਲ ਟੈਕਨੀਕਲ ਅਤੇ ਐਡਮਿਨਿਸਟ੍ਰੇਟਿਵ ਅਪਰੂਵਲ ਨਹੀਂ ਪ੍ਰਾਪਤ ਹੋਈ। ਤਾਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਇਹੀ ਡਿਸਾਈਡ ਹੋਇਆ ਸੀ ਕਿ ਇਹ ਪੈਸੇ ਸੀਵਰੇਜ ਬੋਰਡ ਨੂੰ ਹੀ ਭੇਜ ਦਿੱਤੇ ਜਾਣ। ਤਾਂ ਸ਼ਾਮ ਨੂੰ ਤੇਈ ਤਰੀਕ ਦੀ ਸ਼ਾਮ ਨੂੰ ਹੀ ਮਾਨਯੋਗ ਸਪੀਕਰ ਸਾਹਿਬ ਦੇ ਪੀਏ ਪੀਏ ਸਾਹਿਬ ਰਾਹੀਂ ਐਕਸ਼ਨ ਸਾਹਿਬ ਨਾਲ ਸਾਡੀ ਕਾਨਫਰੰਸ ਕਾਲ ਹੋਈ, ਤਾਂ ਜਿਸ 'ਚ ਉਹਨਾਂ ਨੇ ਦੱਸਿਆ ਕਿ ਐਕਸ਼ਨ ਸਾਹਿਬ ਵੱਲੋਂ, ਕਿਉਂਕਿ ਸਾਡੇ ਕੋਲ ਉਰੇ ਟੈਂਡਰ ਨਹੀਂ ਸੀਗਾ, ਟੈਂਡਰ ਲਗਾਉਣ ਨੂੰ ਕਾਫੀ ਸਮਾਂ ਲੱਗ ਜਾਣਾ ਸੀ, ਉਹਨਾਂ ਨੇ ਦੱਸਿਆ ਵੀ ਸਾਡੇ ਇੱਕ ਸੈਂਟਰਲਾਈਜ਼ ਟੈਂਡਰ ਜਿਹੜਾ ਸਾਰੇ ਪੰਜਾਬ 'ਚ ਐਪਲੀਕੇਬਲ, ਐਕਸ਼ਨ ਸਾਹਿਬ ਸੀਵਰੇਜ ਬੋਰਡ ਨੇ ਦੱਸਿਆ ਵੀ ਉਸ ਦੇ ਵਿੱਚੋਂ ਆਪਾਂ ਇਹ ਕੰਮ ਕਰਵਾਇਆ ਜਾਣਾ ਅਤੇ ਉਹਦੇ ਸਤੱਤਰ ਲੱਖ ਰੁਪਈਆ ਦੇ ਕਰੀਬ ਵੀ ਸੀਵਰੇਜ ਬੋਰਡ ਨੂੰ ਪੈਸੇ ਜਮ੍ਹਾਂ ਕਰਾਏ ਜਾਣ ਤਾਂ ਜੋ ਇਹ ਸੀਵਰੇਜ ਬੋਰਡ ਕੰਮ ਐਗਜ਼ੀਕਿਊਟ ਕਰ ਸਕੇ। ਤਾਂ
ਅੱਜ ਉੱਥੇ ਇੱਕ ਦੁਕਾਨਦਾਰਾਂ ਵੱਲੋਂ ਧਰਨਾ ਲਗਾਇਆ ਗਿਆ ਔਰ ਨਗਰ ਕੌਂਸਲ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਉੱਥੇ ਨਹੀਂ ਪਹੁੰਚਿਆ, ਉਹਦੇ ਬਾਰੇ ਕੀ ਕਹਿਣਾ?
ਸਰ, ਪ੍ਰਸ਼ਾਸਨ ਦੇਖੋ, ਮੇਰੀ ਬੇਨਤੀ ਇਹ ਹੈ, ਆਪਾਂ ਨੂੰ ਪਤਾ ਕਿ ਉੱਥੇ ਚੋਕ ਹੈ, ਸੀਵਰੇਜ ਚੋਕ ਹੈ। ਸੀਵਰੇਜ ਬੋਰਡ ਵਾਲਿਆਂ ਦੀ ਮਸ਼ੀਨ ਪਰਸੋਂ ਚੱਲੀ ਸੀ, ਪਰਸੋਂ ਜਾਂ ਅਤੇ ਉਸ ਦੇ ਵਿੱਚ ਹੁਣ ਟੈਕਨੀਕਲ ਫਾਲਟ ਆਉਣ ਕਰਕੇ ਪਾਈਪ ਖਰਾਬ ਹੋ ਗਈ ਅਤੇ ਉਹ ਮਸ਼ੀਨ ਅੱਜ ਰਿਪੇਅਰ ਹੋ ਕੇ ਬਠਿੰਡੇ ਤੋਂ ਆਜੂ, ਅੱਜ ਸ਼ਾਮ ਨੂੰ ਜ਼ਰੂਰ ਚੱਲੇਗੀ ਮਸ਼ੀਨ।
ਤੁਹਾਡੇ ਨਗਰ ਕੌਂਸਲ ਵੱਲੋਂ ਜਾ ਕੇ ਉੱਥੇ ਕੋਈ ਅ, ਆਪਣਾ ਵਿਸ਼ਵਾਸ ਦਿਵਾਇਆ ਜਾਊਗਾ ਜੋ ਧਰਨਾ ਦਿੱਤਾ ਗਿਆ?
ਮੈਂ ਸਰ ਸੈਂਟਰੀ ਇੰਸਪੈਕਟਰ ਸਾਹਿਬ ਨੂੰ ਭੇਜ ਦਿੰਦੇ ਹਾਂ। ਮੇਰੀ ਐਕਸ਼ਨ ਸਾਹਿਬ ਨਾਲ ਗੱਲ ਹੋ ਚੁੱਕੀ ਅੱਜ, ਉਹਨਾਂ ਨੇ ਇਹੀ ਦੱਸਿਆ ਕਿ ਅੱਜ ਮਸ਼ੀਨ ਸ਼ਾਮ ਨੂੰ ਯਾਨੀ ਕਿ ਬਠਿੰਡੇ ਤੋਂ ਵਾਪਸ ਆ ਕੇ ਡੈਫੀਨੇਟਲੀ ਚੱਲੇਗੀ ਅੱਜ ਸ਼ਾਮ ਨੂੰ।
ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਧਰਨਾ ਅਣਮਿੱਥੇ ਸਮੇਂ ਲਈ ਕੀ- ਅ, ਦਿੱਤਾ ਹੈ, ਜਿੰਨਾ ਚਿਰ ਉਸ ਨਿਕਾਸ ਨਹੀਂ ਹੁੰਦਾ।
ਸਰ ਦੇਖੋ, ਗੱਲ ਇਹ ਹੈ ਕਿ ਪਬਲਿਕ ਦਾ ਰੋਸ ਜਾਇਜ਼ ਹੈ, ਪਬਲਿਕ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ, ਪਬਲਿਕ ਦਾ ਇਸ 'ਚ ਕੋਈ ਕਸੂਰ ਨਹੀਂ। ਬਟ ਗੱਲ ਕੀ ਹੈ ਕਿ ਜੇ ਸੀਵਰੇਜ ਚੋਕ ਹੋ ਗਿਆ, ਹੁਣ ਇਹ ਚੋਕ ਹੈ ਤਾਂ ਇਹ ਮਸ਼ੀਨਰੀ ਜੋ ਜੋ ਟਾਈਮ 'ਤੇ ਕੀਤਾ ਜਾ ਸਕਦਾ, ਮਸ਼ੀਨਰੀ ਆ ਗਈ, ਮਸ਼ੀਨਰੀ ਚੱਲੀ ਵੀ, ਮਸ਼ੀਨਰੀ 'ਚ ਫਾਲਟ ਪੈ ਗਿਆ, ਹੁਣ ਇਸ ਦੇ ਵਿੱਚ ਆਪਾਂ ਕਿਹਦਾ ਕਸੂਰ ਕੱਢਾਂਗੇ ਸਰ?
ਵਾਟਰ ਬਾਕਸ ਦੇ ਵਿੱਚ ਵੀ ਪਾਣੀ ਸੀਵਰੇਜ ਦਾ ਮਿਕਸ ਹੋ ਰਿਹਾ, ਉਹਦੇ ਬਾਰੇ ਵੀ ਕੋਈ ਫਾਲਟ ਦੇ ਕਹਿ ਰਹੇ ਆ?
ਸਰ, ਸੀਵਰੇਜ ਦੇ ਮੈਂ ਹੁਣ ਡਾਕ ਮਾਰ ਕਰ ਰਿਹਾ ਸੀ, ਇੱਕ ਇਸ਼ੂ ਹੁਣੇ ਧਿਆਨ 'ਚ ਆਇਆ ਵੀ ਬੱਸ ਸਟੈਂਡ ਦੇ ਕੋਲ ਕਿਤੇ ਪਾਣੀ ਦੀ ਮਿਕਸਿੰਗ ਹੋ ਰਹੀ ਹੈ ਸੀਵਰੇਜ ਦੀ। ਉਹ ਮੈਂ ਪਹਿਲਾਂ ਹੀ ਜੇਈ ਸਾਹਿਬ ਨੂੰ ਮੈਂ ਬੁਲਾਇਆ, ਯਾਨੀ ਕਿ ਕਿਹਾ ਕਿ ਇਹਨੂੰ ਬੁਲਾ ਕੇ ਲਿਆਓ, ਉਹਨਾਂ ਨਾਲ ਡਿਸਕਸ ਕਰੀਏ ਵੀ ਇਹ ਕੀ ਇਸ਼ੂ ਹੈ। ਬਟ ਇਸ ਤੋਂ ਇਲਾਵਾ ਮੇਰੇ ਕੋਈ ਧਿਆਨ 'ਚ ਨਹੀਂ, ਤੁਸੀਂ ਦੱਸ ਦਿਓ, ਚੈੱਕ ਕਰ ਲੈਂਦੇ ਹਾਂ ਵੀ ਕੀ ਹੈ ਇਹ ਜੀ।